ਸਤਿ ਸ੍ਰੀ ਅਕਾਲ ਜੀ। ਹਾਂਜੀ ਸਟੂਡੈਂਟਸ, ਧਿਆਨ ਦਿਓ, ਬੋਰਡ ਵੱਲੋਂ ਨੋਟਿਸ ਜਾਰੀ ਹੋ ਚੁੱਕਿਆ ਗਾ। ਨੋਟਿਸ ਦੇ ਵਿੱਚ ਕੀ ਦਿੱਤਾ ਹੋਇਆਗਾ? ਇਹਦੇ ਵਿੱਚ labour inspector ਬਾਰੇ ਜਾਣਕਾਰੀ ਦਿੱਤੀ ਹੋਈ ਆ, ਜੋ ਕਿ ਆਪਣਾ ਪੇਪਰ ਪੰਜ ਇੱਕ ਦੋ ਹਜ਼ਾਰ ਪੱਚੀ ਨੂੰ ਲੈਣਾ ਸੀ, ਪੰਜ ਇੱਕ ਦੋ ਹਜ਼ਾਰ ਪੱਚੀ ਨੂੰ ਲੈਣਾ ਸੀ, ਜੋ ਕਿ ਪ੍ਰਬੰਧਕੀ ਕਾਰਨਾਂ ਕਰਕੇ ਹੁਣ ਜਿਹੜੀ ਨਵੀਂ ਡੇਟ ਦਿੱਤੀ ਗਈ ਹੈ, ਉਹ ਨਾਲ ਦੀ ਨਾਲ ਹੀ ਇਹਨਾਂ ਨੇ ਦੇਤੀ ਨੌ ਤਿੰਨ ਦੋ ਹਜ਼ਾਰ ਪੱਚੀ, ਯਾਨੀ ਕਿ ਆਪਾਂ ਨੂੰ ਨੌ ਤਰੀਕ ਨੂੰ ਪੇਪਰ ਹੈ ਅਤੇ ਆਪਾਂ ਨੂੰ ਘੱਟ ਤੋਂ ਘੱਟ ਦੋ ਮੰਥ ਦਾ ਟਾਈਮ ਹੋਰ ਦਿੱਤਾ ਇਹਨਾਂ ਨੇ। ਅਤੇ ਹੁਣ ਆਪਣੀ ਆਪਣੀ ਤਿਆਰੀ ਕੰਟੀਨਿਊ ਰੱਖਿਓ ਸਟੂਡੈਂਟਸ। ਇਹ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਸਾਈਟ 'ਤੇ ਵੀ ਆ ਚੁੱਕਾ ਹੈਗਾ, ਜੇ ਕੋਈ ਚੈੱਕ ਕਰਨਾ ਚਾਹੁੰਦਾ, ਕੋਈ ਫੇਕ ਨੋਟੀਫਿਕੇਸ਼ਨ ਨਹੀਂ ਹੈਗਾ ਇਹ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਅਤੇ ਇੱਕ ਗੱਲ ਹੋਰ ਧਿਆਨ ਦਿਓ ਕਿ ਜੇ ਤੁਸੀਂ ਕੋਈ ਵੀ ਅਪਡੇਟ ਲੈਣਾ ਚਾਹੁੰਦੇ ਹੋ ਜਾਂ ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹਿੰਦੀ ਆ, ਇਸ ਚੈਨਲ 'ਤੇ ਨਾਲ ਦੀ ਨਾਲ ਅਪਡੇਟ ਮਿਲੂਗੀ, ਤਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀ ਕੋਈ ਵੀ ਅਪਡੇਟ ਤੁਹਾਨੂੰ ਸਮੇਂ ਦੇ ਅਨੁਸਾਰ ਮਿਲਦੀ ਰਹੇ। ਠੀਕ ਆ ਸਟੂਡੈਂਟਸ, ਇਹ ਸੀ ਆਪਣੀ ਅੱਜ ਦੀ ਅਪਡੇਟ। ਤਾਂ ਤੁਸੀਂ ਜਿਨ੍ਹਾਂ ਜਿਨ੍ਹਾਂ ਸਟੂਡੈਂਟਾਂ ਦਾ ਅੱਗੇ ਉੱਨੀ ਤਰੀਕ ਦਾ ਸੀਨੀਅਰ ਅਸਿਸਟੈਂਟ ਦਾ ਪੇਪਰ ਆ, ਤੇ ਉਹ ਆਪਣੀ ਤਿਆਰੀ ਕੰਟੀਨਿਊ ਰੱਖਣ। ਸੇਮ ਹੀ ਤਿਆਰੀ ਆ, ਸੇਮ ਹੀ ਪੇਪਰ ਹੋਊਗਾ, ਕੋਈ ਜ਼ਿਆਦਾ ਡਿਫਰੈਂਟ ਨਹੀਂ ਹੈਗਾ। ਥੋੜ੍ਹਾ ਬਹੁਤਾ ਹੁੰਦਾ ਉਹ ਨੰਬਰਾਂ ਕਰਕੇ ਹੋਇਆ ਨਾ, ਜਿਵੇਂ ਕਿ ਆਪਣਾ ਜਿਹੜਾ labour inspector ਦਾ ਸੀ, ਉਹ ਆਪਣਾ ਸੀਗਾ ਸੌ ਨੰਬਰ ਦਾ ਪੇਪਰ, ਅਤੇ ਜਿਹੜਾ ਸੀਨੀਅਰ ਅਸਿਸਟੈਂਟ ਦਾ ਪੇਪਰ ਆ ਉਹ ਕਿੰਨਾ ਗਾ? ਉਹ ਇੱਕ ਸੌ ਵੀਹ ਨੰਬਰ ਦਾ। ਬਸ ਥੋੜ੍ਹੇ ਥੋੜ੍ਹੇ ਨੰਬਰਾਂ ਦਾ ਡਿਫ ਡਿਫਰੈਂਟ ਹੈ। ਤਾਂ ਤਿਆਰੀ ਆਪਣੀ ਜਾਰੀ ਰੱਖੋ। ਤਾਂ ਇਹ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਦੋ ਇੱਕ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਆਏਗਾ, ਜਾਣੀ ਕਿ ਹੁਣੇ ਹੁਣੇ ਆਏਗਾ ਥੋੜ੍ਹਾ ਟਾਈਮ ਪਹਿਲਾਂ। ਇਸ ਕਰਕੇ ਆਪਣੀ ਤਿਆਰੀ ਕੰਟੀਨਿਊ ਰੱਖੋ। ਧੰਨਵਾਦ ਜੀ।
ਕਿਵੇਂ ਬੋਲਿਆ ਜੀ ਨਾ।